ਇੰਨੀ ਕਮੀ ਡਾਕਟਰਾਂ ਦੀ, ਇੰਨੀ ਕਮੀ ਤੁਸੀਂ ਛੱਡ, ਇੰਨੀ ਲੰਮੀ ਲਾਈਨ, ਹਰ ਪਾਸੇ ਭੀੜ ਹੀ ਭੀੜ, ਜਿੱਧਰ ਵੇਖ ਲਓ ਏਡੀ ਏਡੀ ਲੰਮੀ ਲਾਈਨ, ਇੱਥੋਂ ਤੱਕ ਵੀ ਗੇਟ ਤੱਕ ਲਾਈਨ ਹੀ ਲਾਈਨ ਹੋ ਜਾਂਦੀ ਹੈ।
ਜਿਹਨਾਂ ਦੀ ਫਰਮਾਇਸ਼ ਆ, ਉਹ ਅੰਦਰ ਲੰਘਾ ਦਿੰਦੇ ਆ, ਜਿਹੜੇ ਆ ਆਮ ਆਦਮੀ ਵਿਚਾਰੇ ਉਹ ਖੜੇ ਰਹਿ ਜਾਂਦੇ।
ਬਹੁਤ ਸਹੂਲਤਾਂ, ਪਰ ਇੱਥੇ ਤੇ ਇੱਥੇ ਆਈਦਾ ਤੇ ਇੱਥੇ ਤੇ ਧੱਕੇ ਹੀ ਵੱਜਦੇ ਆ।
ਡਾਕਟਰ ਤੇ ਪੂਰੇ ਆ, ਸਭ ਸੁਣਦੇ ਨਹੀਂ ਨਾ, ਗੱਲ ਆਹੀ ਹੈ।
ਬਹੁਤ ਜ਼ਿਆਦਾ ਖਲੋਤੇ, ਪ੍ਰੋਬਲਮ ਬਹੁਤ ਜ਼ਿਆਦਾ ਵਾ ਸਾਨੂੰ। ਅੱਜ ਦੂਸਰਾ ਦਿਨ ਵਾ ਲਾਈਨ 'ਚ ਲੱਗੇ।
ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਬਿਹਤਰ ਸਿਹਤ ਸਹੂਲਤਾਂ ਨੇ, ਚਾਹੇ ਉਹ ਸਿਵਲ ਹਸਪਤਾਲਾਂ ਦੀ ਗੱਲ ਹੋਵੇ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਹੋਵੇ। ਅੱਜ ਪਹੁੰਚੇ ਆ ਸਿਵਲ ਹਸਪੀਟਲ ਔਰ ਸਿਵਲ ਹਸਪੀਟਲ ਸਰਕਾਰੀ ਹਸਪਤਾਲ ਦੇ ਵਿੱਚ ਹੈ ਔਰ ਗੱਲ ਵੀ ਕਰਾਂਗੇ ਲੋਕਾਂ ਨਾਲ, ਜਿਹੜੇ ਲੋਕ ਇੱਥੇ ਆਏ ਨੇ, ਇਲਾਜ ਕਰਵਾਉਣ ਲਈ ਆਏ ਨੇ, ਚਾਹੇ ਕਿਸੇ ਨਾ ਕਿਸੇ ਤਰੀਕੇ ਇੱਥੇ ਪਹੁੰਚੇ ਨੇ, ਚਾਹੇ ਆਪਣੇ ਪੇਸ਼ੈਂਟਸ ਨਾਲ ਆਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਵੇਂ ਦੀਆਂ ਸਹੂਲਤਾਂ ਕਹਿਣਾ ਚਾਹੁੰਦੇ ਪਏ।
ਮੈਂ ਸਰ ਗੱਲ ਇਹ ਕਹਿੰਦਾ ਕਿ ਇੱਥੇ ਇੱਕੋ ਹੀ ਡਾਕਟਰ ਦੋ ਨੰਬਰ ਦੇ ਵਿੱਚ ਬਹਿੰਦੀ ਆ। ਉੱਥੇ ਇੰਨਾ ਰਸ ਰਹਿੰਦਾ, ਇੰਨਾ ਰਸ ਰਹਿੰਦਾ ਤੇ ਇੱਕ ਦੋ ਵਜੇ ਤੱਕ ਵਾਰੀ ਨਹੀਂ ਬੰਦੇ ਦੀ ਆਉਂਦੀ। ਹੋਰ ਡਾਕਟਰਾਂ ਕੋਲ ਕੋਈ ਮਰੀਜ਼ ਜਾਂਦੇ, ਸਾਰੇ ਦੋ ਨੰਬਰ ਤੇ ਜਾਂਦੇ ਆ ਮੈਡਮ ਕੋਲ। ਮੈਡਮ ਬੜੀ ਵਿਚਾਰੀ ਤੰਗ ਆ। ਉੱਥੇ ਡਾਕਟਰ ਸਾਨੂੰ ਹੋਰ ਚਾਹੀਦਾ ਹੈ ਹਸਪਤਾਲ।
ਮਤਲਬ ਡਾਕਟਰਾਂ ਦੀ ਕਮੀ ਵੀ ਹੈਗੀ ਹੈ
ਹਾਂ, ਡਾਕਟਰ ਦੀ ਕਮੀ ਹੈ ਬਸ, ਹਾਂ, ਇਹੀ ਮੇ- ਮੇਰੀ ਬੇਨਤੀ ਹੈ।
ਕਿ ਸਿਵਲ ਹਸਪਤਾਲ ਇਹ ਇਹ ਅਕਸਰ ਹੀ ਰਹਿੰਦਾ ਕਿ ਡਾਕਟਰ ਘੱਟ ਨੇ ਸਿਵਲ ਹਸਪਤਾਲ, ਭਾਵੇਂ ਕੋਈ ਵੀ ਹੋਵੇ।
ਹਾਂਜੀ ਹਾਂਜੀ ਡਾਕਟਰ ਖਾਣੋਂ ਬੜੀ ਇੱਕੋ ਮੈਡਮ ਨੂੰ ਸਾਰਾ ਬੋਝ ਪੈਂਦਾ ਵਾ। ਕਈਆਂ ਦੀ ਵਾਰੀ ਆਉਂਦੀ ਤੇ ਕਈਆਂ ਦੀ ਦੂਜੇ ਦਿਨ ਆਉਂਦੀ, ਕਈਆਂ ਦੀ ਤੀਜੇ ਦਿਨ ਆਉਂਦੀ।
ਹੋਰ ਵੀ ਗੱਲ ਕਰਦੇ ਆ ਲੋਕਾਂ ਨਾਲ, ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਆ ਔਰ ਸਿਵਲ ਸਰਕਾਰੀ ਹਸਪਤਾਲ ਦੇ ਵਿੱਚ ਕਿਹੋ ਜਿਹੀਆਂ ਸਹੂਲਤਾਂ, ਇਹਦੇ ਬਾਰੇ ਚਰਚਾ ਕਰਦੇ, ਹੋਰ ਲੋਕਾਂ ਦੀ ਰਾਏ ਲਈ। ਤਸਵੀਰਾਂ ਹਸਪੀਟਲ ਦੇ ਅੰਦਰ ਦੀਆਂ, ਜਿੱਥੇ ਓਪੀਡੀ ਔਰ ਇੱਥੇ ਜੇ ਸਰਕਾਰੀ ਹਸਪਤਾਲ, ਜਿਸ ਸਰਕਾਰੀ ਹਸਪਤਾਲ ਹਸਪੀਟਲ ਦੇ ਵਿੱਚ ਮੈਂ ਖੜਾ, ਉੱਥੇ ਵੀ ਸੈਂਕੜੇ ਲੋਕ ਆਉਂਦੇ ਨੇ। ਜਿਹੜੇ ਵੱਡੇ ਹਸਪੀਟਲ ਜਿੰਨੇ ਵੀ ਪੰਜਾਬ ਦੇ ਨੇ, ਉੱਥੇ ਰੋਜ਼ਾਨਾ ਸੈਂਕੜੇ ਲੋਕ ਆਉਂਦੇ ਨੇ ਇਲਾਜ ਲਈ, ਓਪੀਡੀ ਲਈ। ਉਹਨਾਂ ਲੋਕਾਂ ਨਾਲ ਵੀ ਗੱਲ ਕਰਦੇ ਆ ਕਿ ਸਹੂਲਤਾਂ ਦੇ ਦਾਅਵੇ ਸਰਕਾਰ ਵੱਲੋਂ ਕੀਤੇ ਜਾਂਦੇ ਨੇ ਤੇ ਕਿੰਨੀਆਂ ਕੁ ਸਹੂਲਤਾਂ ਨੇ ਸਿਵਲ ਹਸਪੀਟਲ ਦੇ ਵਿੱਚ, ਚਾਹੇ ਉਹ ਐਕਸ-ਰੇ ਦੀ ਗੱਲ ਹੋਵੇ, ਚਾਹੇ ਦਵਾਈਆਂ ਦੀ ਗੱਲ ਹੋਵੇ, ਚਾਹੇ ਈਸੀਜੀ ਦੀ ਗੱਲ ਹੋਵੇ, ਚਾਹੇ ਓਪੀਡੀ। ਇੱਦਾਂ ਦਾ ਹਸਪੀਟਲਾਂ ਦੇ ਵਿੱਚ ਸਰਕਾਰੀ ਹਸਪਤਾਲ ਦੀ ਜਦੋਂ ਗੱਲ ਕਰਦੇ ਆ ਤੇ ਸਰਕਾਰ ਕਹਿੰਦੀ ਆ ਜਾਂ ਵਿਭਾਗ ਡਿਪਾਰਟਮੈਂਟ ਕਹਿੰਦਾ ਫ੍ਰੀ ਸਾਰਾ ਕੁਝ ਆ। ਤੁਸੀਂ ਇੱਥੇ ਹਸਪੀਟਲ ਦੇ ਵਿੱਚ ਕਿੰਨਾ ਕੁ ਸਮੇਂ ਤੋਂ?
ਸਰ, ਮੈਨੂੰ ਜਿਹੜੀਆਂ ਮੇਨ ਦਵਾਈਆਂ ਲੈਣੀਆਂ ਪੈਂਦੀਆਂ ਨਾ, ਉਹ ਮੈਨੂੰ ਬਾਹਰੋਂ ਜਾ ਕੇ ਲੈਣੀਆਂ ਪੈਂਦੀਆਂ। ਜਿਹੜੀਆਂ ਜਿਹੜੀਆਂ ਦੂਜੀਆਂ ਹੁੰਦੀਆਂ ਨਾ ਛੋਟੀਆਂ ਮੋਟੀਆਂ, ਉਹ ਤਾਂ ਮਿਲ ਜਾਂਦੀਆਂ। ਜਿਹੜੀ ਬਾਕੀ ਕਹਿੰਦੇ ਬਾਹਰੋਂ ਮਿਲੂਗੀ, ਬਾਹਰੋਂ ਮਿਲੂਗੀ, ਬਾਹਰੋਂ ਮਿਲੂਗੀ।
ਬਾਹਰੋਂ ਮਿਲੂਗੀ, ਮਤਲਬ ਮੈਡੀਕਲ ਬਾਹਰ ਜਿਹੜੇ ਮੈਡੀਕਲ ਸਟੋਰ, ਉਹ ਤੇ ਫਿਰ ਮਹਿੰਗੀਆਂ ਵੀ ਹੁੰਦੀਆਂ ਹੋਣਗੀਆਂ।
ਬਾਹਰ ਜਿਹੜੇ ਮੈਡੀਕਲ ਸਟੋਰ ਉਹਨਾਂ ਤੋਂ। ਹਾਂਜੀ, ਉਹ ਕਾਫੀ ਮਹਿੰਗੀਆਂ ਨੇ। ਉਹ ਮੇਰੇ ਉਹ ਹੁਣ ਇਸ ਟਾਈਮ ਪਰਚੀ ਸ਼ਾਇਦ ਇਹਦੇ ਵਿੱਚ ਹੋਏ ਵੀ ਉਹ ਕਿੰਨੀਆਂ ਮਹਿੰਗੀਆਂ ਨੇ। ਠੀਕ ਹੈ ਸਰ, ਜਿਹੜੀਆਂ ਅੰਦਰ ਵਾਲੀਆਂ ਉਹ ਤਾਂ ਸਸਤੀਆਂ ਵਾ। ਜਿਹੜੀ ਮਿਲਣੀ ਉਹ ਵੀ ਅੰਦਰੋਂ ਹੀ ਹੁੰਦੀ ਹੈ, ਕਹਿ ਤਾਂ ਦਿੰਦੇ ਆ ਅੰਦਰੋਂ ਹੀ, ਪਰ ਉਹ ਮਿਲ ਮੁੜ ਕੇ ਕਹਿੰਦੇ ਬਾਹਰੋਂ ਜਾਓ, ਬਾਹਰੋਂ ਮੈਡੀਕਲ ਬਾਹਰੋਂ ਮਿਲਣੀ।
ਟੈਸਟ ਦੀ ਗੱਲ ਕਰੀਏ ਤੇ ਟੈਸਟ?
ਹਾਂਜੀ, ਟੈਸਟ ਸਾਰੇ ਹੋ ਹੀ ਜਾਂਦੇ ਇੱਥੇ, ਟੈਸਟ ਤਾਂ ਹੋ ਜਾਂਦੇ। ਜਿਹੜਾ ਕੋਈ ਨਹੀਂ ਤੇ ਬਾਹਰ ਕ੍ਰਿਸ਼ਨਾ ਲੈਬ ਹੈ, ਉਹ ਵੀ ਇਹਨਾਂ ਨਾਲ ਅਟੈਚ ਹੀ ਹੈ ਘਰੇ ਉਹ।
ਪਰ ਉਹ ਤੇ ਪੇਡ ਆ ਨਾ ਬਿਲਕੁਲ?
ਹਾਂਜੀ।
ਉਹ ਤੇ ਪੇਡ ਆ, ਪੇਡ ਆ ਨਾ ਉਹ ਲੈਬ ਤੇ।
ਕਾਫੀ ਟੈਸਟ ਤੇ ਤਕਰੀਬਨ ਹੋ ਹੀ ਜਾਂਦੇ ਆ।
ਅੱਛਾ ਜੇ ਉੱਦਾਂ ਅਕਸਰ ਹੀ ਆਪਾਂ ਦੇਖਦੇ ਕਿ ਰਸ਼ ਰਹਿੰਦਾ ਹਸਪੀਟਲ ਦੇ ਵਿੱਚ, ਡਾਕਟਰਾਂ ਦੀ ਕਮੀ ਹੈ ਜਾਂ ਕੀ ਹੈ ਕਾਰਨ, ਕੀ ਸਮਝਦੇ ਹੋ?
ਰਸ਼ ਸਰ ਇੰਨੀ ਕਮੀ ਡਾਕਟਰਾਂ ਦੀ, ਇੰਨੀ ਕਮੀ ਛੱਡ, ਇੰਨੀ ਲੰਮੀ ਲਾਈਨ, ਹਰ ਪਾਸੇ ਭੀੜ ਹੀ ਭੀੜ, ਜਿੱਧਰ ਵੇਖ ਲਓ ਏਡੀ ਏਡੀ ਲੰਮੀ ਲਾਈਨ, ਇੱਥੋਂ ਤੱਕ ਵੀ ਗੇਟ ਤੱਕ ਲਾਈਨ ਹੀ ਲਾਈਨ ਹੋ ਜਾਂਦੀ ਹੈ। ਅੱਗੋਂ ਫਿਰ ਉਹਨਾਂ ਦਾ ਵੀ ਕਸੂਰ ਨਹੀਂ, ਉਹ ਵੀ ਕਲਪ ਜਾਂਦੇ ਅੱਗੋਂ ਡਾਕਟਰ ਸਾਹਿਬ ਵੀ। ਇਹ ਗੱਲ ਹੈ ਨਾ ਡਾਕਟਰ।
ਸਰਕਾਰ ਨੂੰ ਚਾਹੀਦਾ ਕਿ ਡਾਕਟਰਾਂ ਦੀ ਕਮੀ ਨੂੰ ਪੂਰਾ ਕੀਤਾ ਜਾਏ ਤਾਂ।
ਹਾਂ, ਡਾਕਟਰ ਕਮ ਸੇ ਕਮ ਹੋਰ ਇੱਕ ਇੱਕ ਹੀ ਡਾਕਟਰ ਹੋਰ ਨਾਲ ਇਹਦੇ ਬੈਠੇ ਹੋਣ ਨਾ, ਇਹਨਾਂ ਦੀ ਕੋਈ ਜਿਹੜੀ ਮਤਲਬ ਇਹਨਾਂ ਦੀ ਆ ਵਾ ਕੁਆਲੀਫਿਕੇਸ਼ਨ, ਜਿੰਨਾ ਇਹ ਪੜ੍ਹੇ ਆ ਉਹਨਾਂ ਹੀ ਇੱਕ ਹੋਰ ਲੱਗਾ ਹੋਏ ਲਾਗੇ ਤੇ ਥੋੜ੍ਹਾ ਰਸ਼ ਦਾ ਤੇ ਘੱਟ ਹੋ ਜੇ ਕੰਮ।
ਹਾਂਜੀ
ਜਿਹੜੀ ਰੋਜ਼ ਰੂਟੀਨ 'ਚ ਹੀ ਇਹ ਤੇ ਹੈਗੀ ਆ ਨਾ ਵੀ ਰੋਜ਼ ਹੀ ਲੋੜ ਪੈਣੀ ਲੋਕਾਂ ਨੂੰ, ਰੋਜ਼ ਹੀ ਬਿੱਲ ਆ ਗਿਆ ਲੋੜ ਪੈਣੀ।
ਅੱਜ ਬਿਲਕੁਲ, ਆਪਾਂ ਹੋਰ ਵੀ ਗੱਲ ਕਰਦੇ ਲੋਕਾਂ ਨਾਲ ਤੇ ਹੋਰ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਕਿੱਦਾਂ ਦਾ ਇਲਾਜ। ਸਰ, ਕਿੱਦਾਂ ਨਾਲ ਸਮਝਦੇ ਹੋ ਸਰਕਾਰੀ ਹਸਪੀਟਲ 'ਚ ਕਿੱਦਾਂ ਦਾ ਟ੍ਰੀਟਮੈਂਟ?
ਟ੍ਰੀਟਮੈਂਟ ਸਰ ਇਹੀ ਹੈ ਵੀ ਥੋੜ੍ਹੀ ਭੀੜ ਆ ਜ਼ਿਆਦੀ ਅਤੇ ਮਤਲਬ ਇੱਕੋ ਹੀ ਆ ਡਾਕਟਰ, ਡਾਕਟਰ ਦੋ ਹੋਣੇ ਚਾਹੀਦੇ, ਡਾਕਟਰ ਦੋ ਹੋਣੇ ਚਾਹੀਦੇ ਆ ਵੀ।
ਡਾਕਟਰਾਂ ਦੀ ਕਮੀ ਹੈ ਕਹਿੰਦੇ।
ਹਾਂਜੀ, ਡਾਕਟਰਾਂ ਦੀ ਕਮੀ। ਡਾਕਟਰ ਦੋ ਹੋਣਗੇ ਤੇ ਸਾਰਾ ਜਿਹੜੇ ਮਰੀਜ਼ ਆ ਉਹ ਵੀ ਥੋੜ੍ਹੇ ਵਧੀਆ ਰਹਿਣਗੇ ਅਤੇ ਕਈਆਂ ਨੂੰ ਘਰ।
ਇਹ ਇਹ ਅਕਸਰ ਹੀ ਆਪਾਂ ਹੋਰਾਂ ਹਸਪਤਾਲਾਂ 'ਚ ਵੀ ਵੇਖੀਏ ਤੇ ਸਰਕਾਰੀ ਹਸਪਤਾਲਾਂ 'ਚ ਰਹਿੰਦੀ ਦਿੱਕਤ।
ਹਾਂਜੀ ਹਾਂਜੀ, ਦਿੱਕਤ ਰਹਿੰਦੀ ਹੈ। ਹੁਣ ਕਈ ਘਰ ਦੇ ਕੰਮ ਛੱਡ ਕੇ ਆਏ ਆ ਅਤੇ ਵੇਖੋ ਸਵੇਰ ਦੀ ਪਰਚੀ ਦਿੱਤੀ ਨੌ ਵਜੇ ਦੀ ਅਤੇ ਇਹ ਵਾਰੀ ਆਉਣੀ ਕਿਤੇ ਬਾਰਾਂ ਵਜੇ ਆ ਕੇ, ਠੀਕ ਹੈ। ਅਤੇ ਇਹ ਫਿਰ ਘਰ ਦੇ ਕੰਮ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਤਾਂ ਕਰਕੇ ਫਿਰ ਥੋੜ੍ਹੀ ਇਹਨਾਂ ਦਿੱਕਤ ਆ।
ਤੇ ਦੂਸਰੀ ਆਪਾਂ ਪੱਕ ਗੱਲ ਕਰੀਏ ਦਵਾਈਆਂ, ਮੈਂ ਪੁੱਛਿਆ ਹੋਰਾਂ ਨੂੰ, ਕਹਿੰਦੇ ਦਵਾਈ
ਹਾਂਜੀ, ਦਵਾਈਆਂ ਵੀ ਥੋੜ੍ਹੀ ਘੱਟ ਮਿਲਦੀਆਂ ਇੱਥੇ। ਦਵਾਈਆਂ ਵੀ ਜਿੱਦਾਂ ਲੀਵਰ ਲੂਵਰ ਦੀ ਹੋ ਗਈ, ਘੱਟ ਮਿਲਦੀ ਆ। ਬਾਕੀ ਤਾਂ ਚਲੋ ਥੋੜ੍ਹੀ ਬਹੁਤ ਮਿਲ ਹੀ ਜਾਂਦੀ ਹੈ, ਦਵਾਈਆਂ ਵੀ ਥੋੜ੍ਹੀ ਕਮੀ ਹੈ ਦਵਾਈ ਦੀ। ਦਵਾਈਆਂ ਵੀ ਅਸੀਂ ਮੰਗ ਕਰਦੇ ਹਾਂ ਵੀ ਦਵਾਈਆਂ ਵੀ ਹੋਣੀਆਂ ਚਾਹੀਦੀਆਂ।
ਇਹ ਤੁਸੀਂ ਪਿੰਡ ਕਿੱਥੋਂ ਆਏ, ਕਿੱਥੋਂ?
ਆਹ ਕਾਦੀਆਂ ਤੋਂ ਆਏ ਜੀ।
ਕਾਦੀਆਂ ਤੋਂ ਆਏ।
ਹਾਂਜੀ
ਤੇ ਕਾਦੀਆਂ ਦੇ ਵਿੱਚ ਵੀ ਤੇ ਹਸਪੀਟਲ ਹੈਗਾ,
ਹਾਂਜੀ, ਉੱਥੇ ਹੈਗਾ, ਪਰ ਇਹ ਉਹਨਾਂ ਨੇ ਕਿਹਾ ਇੱਥੋਂ ਟੈਸਟ ਕਰਾਉਣੇ ਆ, ਇੱਥੋਂ ਦਵਾਈ ਲੈਣੀ।
ਉੱਥੇ ਨਹੀਂ ਹੁੰਦਾ?
ਉੱਥੇ ਨਹੀਂ ਜਾਂਦਾ।
ਉਹ ਵੀ ਤੇ ਸਰਕਾਰੀ ਹਸਪੀਟਲ ਹੈ।
ਹਾਂਜੀ, ਉਹ ਵੀ ਸਰਕਾਰੀ ਹੋਸਪਿਟਲ, ਪਰ ਉੱਥੇ ਵੀ ਨਹੀਂ ਜ਼ਿਆਦਾ ਦਵਾਈਆਂ ਦਵਾਈਆਂ ਦਿੰਦੇ ਨਹੀਂ। ਉੱਥੇ ਵੀ ਇੱਦਾਂ ਹੀ ਆ, ਬਸ ਆਈ ਚਲਾਈ ਆ, ਫਰਮਾਇਸ਼ੀ ਜ਼ਿਆਦਾ ਕਰਦੇ ਆ। ਜਿਹਨਾਂ ਦੀ ਫਰਮਾਇਸ਼ ਆ ਉਹ ਅੰਦਰ ਲੰਘਾ ਦਿੰਦੇ ਆ, ਜਿਹੜੇ ਆ ਆਮ ਆਦਮੀ ਵਿਚਾਰੇ ਉਹ ਖੜ੍ਹੇ ਰਹਿ ਜਾਂਦੇ ਆ।
ਉਹ ਉਹ ਵੀ ਤੇ ਰਸ਼ ਹੋਣ ਕਰਕੇ ਹੀ ਦਿੱਕਤ ਹੈ ਨਾ।
ਹਾਂ ਹਾਂਜੀ ਹਾਂਜੀ
ਡਾਕਟਰ ਦੀ ਕਮੀ ਪੂਰੀ ਹੋ ਜਾਏ ਤੇ ਸ਼ਾਇਦ ਉਹ ਮੁਸ਼ਕਲਾਂ ਹੱਲ ਹੋ ਜਾਣ।
ਹਾਂਜੀ ਹਾਂਜੀ ਹਾਂ, ਡਾਕਟਰ ਦੀ ਕਮੀ ਪੂਰੀ ਹੋ ਜੇ ਫਿਰ ਤੇ ਚਲੋ ਥੋੜ੍ਹਾ ਵਧੀਆ ਹੋ ਸਕੇ, ਮਰੀਜ਼ ਨੂੰ ਵੀ ਨਹੀਂ ਕੋਈ ਦਿੱਕਤ ਆਏ।
ਤੇ ਕਾਦੀਆਂ ਜਿਹੜਾ ਹਸਪੀਟਲ, ਉੱਥੇ ਡਾਕਟਰ ਪੂਰੇ ਨੇ ਕਿ ਉੱਥੇ ਵੀ ਕਮੀ ਹੈ?
ਡਾਕਟਰ ਤੇ ਪੂਰੇ ਆ, ਸਭ ਸੁਣਦੇ ਨਹੀਂ ਨਾ, ਗੱਲ ਆਹੀ ਆ ਬਸ।
ਬਿਲਕੁਲ, ਡਾਕਟਰਾਂ ਦੀ ਕਮੀ ਹੈ। ਡਾਕਟਰਾਂ ਦੀ, ਭਾਜੀ ਤੁਸੀਂ ਸਮਝਦੇ ਹੋ ਕਿ ਸਰਕਾਰੀ ਹਸਪਤਾਲਾਂ 'ਚ ਅੱਜ ਡਾਕਟਰਾਂ ਦੀ ਕਮੀ ਹੈਗੀ ਹੈ? ਕਿ ਲੋਕੀ ਦੱਸ
ਕਮੀ ਤੇ ਕਮੀ ਆਪੇ ਲੱਭਦੀ ਹੈ ਜੀ ਤੁਹਾਨੂੰ। ਕਮੀ ਆ ਇੱਕ ਆਹ ਲੈਣ ਲੱਗੀ ਤਾਂ ਹੀ ਲੱਗੀ ਹੈ, ਪਰਚੀ ਕਟਾ ਕੇ ਦੇ ਦਿੱਤੀ, ਨੰਬਰ ਆਏਗਾ, ਵਿੱਚੇ ਲੈਣ ਵਾਲੇ ਆ, ਵਿੱਚੇ ਨਵੇਂ ਆ, ਵਿੱਚੇ ਪ੍ਰੋਸੀਜਰ ਹੈ।
ਦਵਾਈਆਂ
ਦਵਾਈਆਂ ਵੀ ਕੁਝ ਕਹਿੰਦੇ ਹੈ ਉਹ ਗਈ ਤੇ ਹੈ ਨਹੀਂ, ਬਾਹਰੋਂ ਲੈ ਲਓ।
ਤੇ ਸਰਕਾਰ ਤੇ ਕਹਿੰਦੀ ਫ੍ਰੀ ਦਵਾਈਆਂ, ਫ੍ਰੀ ਟੈਸਟ।
ਮੈਂ ਤਾਂ ਆਪ ਕਹਿੰਦਾ ਮਹਾਰਾਜ ਇਹ ਗੱਲ ਨੂੰ ਕਹਿੰਦੇ ਕਹਿੰਦੇ ਕੁਝ ਉੱਤੇ ਹੋਰ ਆ, ਹੋਰ ਕੁਝ ਹੋਰ ਆ, ਥੱਲੇ ਕੁਝ ਹੋਰ। ਇਹ ਰੱਬ ਵਾਲੀ ਗੱਲ ਆ ਜੀ, ਜੋ ਰੱਬ ਉੱਤੇ ਕੁਝ ਹੋਰ ਗਿਆ, ਥੱਲੇ ਬਾਬੇ ਕੋਈ ਆ, ਇੱਕੋ ਹੀ ਗੱਲ ਆ।
ਡਾਕਟਰ ਤੇ ਆਪ ਕਹਿੰਦੇ ਆ ਵੀ ਅਹ, ਹੋ- ਹੋਰ ਡਾਕਟਰ ਹੋਣੇ ਚਾਹੀਦੇ ਆ, ਇੱਕ ਜਾਣੇ ਕੋਲ ਨਹੀਂ ਸੰਭਾਲੇ ਜਾਂਦੇ ਇੰਨੇ ਮਰੀਜ਼।
ਨਹੀਂ, ਉਹ ਤੇ ਤਾਂ ਅਸੀਂ ਵੀ ਕਹਿੰਦੇ ਹੁਣ ਜੇ ਵੀ ਸਰਕਾਰ ਨੂੰ ਜੇ ਡਾਕਟਰ, ਅਸੀਂ ਤੇ ਨਹੀਂ ਸਾਡੇ ਕਰਕੇ ਲਾਉਣੇ, ਸਰਕਾਰ ਵੇਖੇ ਜਾਂ ਡਾਕਟਰ ਕਹਿਣ, ਕੀ ਪਤਾ ਕਹਿੰਦੇ ਕਿ ਨਹੀਂ ਕਹਿੰਦੇ ਡਾਕਟਰ, ਸਾਨੂੰ ਕੀ ਪਤਾ, ਡਾਕਟਰ ਤਾਂ ਆਪ ਹੀ ਚਮਚੇ ਚਮਚੇ ਰੱਖੀਏ ਤੇ ਬਾਹਰ ਵੀ ਹੋਰ ਮਹਿਕਮੇ ਵੀ ਜਾਣਦਾ ਮੈਂ ਡਰਾਈਵਰ ਚੋਰੀ ਮੈਂ ਸਭ ਵੇਖਿਆ ਕਚਹਿਰੀ
ਉਹ।
ਕਮੀ ਪੂਰੀ ਹੋਣੀ ਚਾਹੀਦੀ ਡਾਕਟਰਾਂ ਦੀ ਹਸਪੀਟਲਸ ਦੇ ਵਿੱਚ।
ਹੈ, ਡਾਕਟਰ ਹਰ ਜਗ੍ਹਾ ਹੀ ਕਚਹਿਰੀ 'ਚ ਜਾਓ ਉੱਥੇ ਵੀ ਲੈਣਾ।
ਭਾਜੀ, ਕਿੱਦਾਂ ਸਮਝਦੇ ਹੋ ਬਜ਼ੁਰਗੋ? ਤੁਸੀਂ ਪਿੰਡਾਂ ਦੇ ਵਿੱਚੋਂ, ਪਿੰਡ ਚੋਂ ਆਏ ਹੋ, ਮੁਹੱਲਾ ਕਲੀਨਿਕ ਵੀ ਤੇ ਹੈਗੇ ਤੁਹਾਡੇ ਪਿੰਡਾਂ 'ਚ, ਉੱਥੇ ਕਿੱਦਾਂ ਦਾ ਇਲਾਜ ਹੈ?
ਨਹੀਂ, ਸਾਡੇ ਲਾਗੇ ਤਾਂ ਨਹੀਂ ਹੈਗਾ ਜੀ, ਇੱਥੇ ਹੀ ਆਏ ਆ, ਪਰਚੀ ਵੀ ਸਵੇਰ ਦੀ ਦਿੱਤੀ ਤੇ ਅਜੇ ਤੱਕ ਕੋਈ ਵਾਰੀ ਨਹੀਂ ਆਉਣੀ।
ਹਾਂਜੀ। ਨਹੀਂ, ਚਲੋ ਇਹ ਤੇ ਇੱਕ ਗੱਲ ਹੋ ਗਈ, ਇੱਥੇ ਤੁਸੀਂ ਪਰਚੀ ਦਿੱਤੀ, ਤੁਹਾਨੂੰ ਵਾਰੀ ਨਹੀਂ ਆਈ। ਆਪਾਂ ਸਰਕਾਰੀ ਹਸਪਤਾਲਾਂ ਦੀ ਗੱਲ ਕਰੀਏ, ਹੋਰ ਵੀ ਸਰਕਾਰੀ ਹਸਪਤਾਲ ਨੇ, ਕੀ ਡਾਕਟਰ ਪੂਰੇ ਨੇ ਉੱਥੇ ਜਾਂ ਕੀ ਕਮੀਆਂ ਨੇ ਤੁਸੀਂ ਸਮਝਦੇ?
ਹਾਂਜੀ। ਕਮੀਆਂ ਦਵਾਈ ਦੀ ਵੀ ਹੈਗੀ ਹੈ ਤੇ ਇਲਾਜ ਤੇ ਜਦੋਂ ਜੋ ਡਾਕਟਰ ਨੇ ਦੇਣਾ ਉਹ ਤਾਂ ਦੇਣਾ ਹੀ ਦੇਣਾ।
ਹੂੰ।
ਜੋ ਦਵਾਈ ਟਾਈਮ ਨਾਲ ਮਿਲੇ, ਮਰੀਜ਼ ਦਾ ਸਹੀ ਕੰਮ ਹੋਵੇ, ਆਪਣੇ ਟਾਈਮ ਨਾਲ ਘਰ ਚੱਲ ਜਾਵੇ।
ਕਿਉਂਕਿ ਇੱਕ ਇਲਾਜ ਤੇ ਸਿਹਤ ਤੇ ਬਹੁਤ ਜ਼ਰੂਰੀ ਹੈ ਨਾ ਬੰਦੇ ਲਈ।
ਇਲਾਜ ਤੇ ਜ਼ਰੂਰੀ ਹੈ ਜੀ। ਗਾਇਆ ਇੱਥੇ ਦੇਖ ਲਓ, ਪੁੱਛ ਗਿੱਛ ਕੋਈ ਨਹੀਂ ਹੈਗੀ। ਸਵੇਰ ਦੇ ਧੱਕੇ ਖਾਣ ਦੇ ਖਲੋ ਖਲੋ ਕੇ ਅੱਕ।
ਧੱਕੇ ਖਾਣੇ ਪੈਂਦੇ ਨੇ, ਕਹਿੰਦੇ ਹਸਪਤਾਲ ਦੇ ਵਿੱਚ ਡਾਕਟਰਸ ਦੀ ਕਮੀ ਹੈ, ਡਾਕਟਰਸ ਦੀ ਕਮੀ ਹੈ। ਇੱਥੇ ਲੰਬੀ ਲਾਈਨ ਹੈ, ਤੁਸੀਂ ਦੇਖ ਸਕਦੇ ਹੋ ਪਰਚੀ ਬਣਾਉਣ ਵਾਲੇ ਦੀ ਵੀ। ਖੈਰ ਬੰਦ।
ਪਰਚੀ ਵਾਲੇ ਹੈ ਹੀ ਨਹੀਂ ਇਸ।
ਕਿੱਦਾਂ ਸਮਝਦੇ ਹੋ ਅੱਜ ਸਰਕਾਰੀ ਹਸਪਤਾਲ 'ਚ ਕਿੱਦਾਂ ਦਾ ਇਲਾਜ ਮਿਲਦਾ?
ਸਰ, ਇਲਾਜ ਤੇ ਕੇਅਰ ਨਹੀਂ ਕਰਦੇ ਪਏ।
ਕੇਅਰ ਨਹੀਂ ਕਰਦੇ?
ਹਾਂਜੀ, ਆਹ ਦੇਖਿਓ ਆਣ ਕੇ, ਮੈਡਮ ਇੱਕ ਵਾ ਤੇ ਹੈਂਡਲ ਕਰਨ ਵਾਸਤੇ ਪੇਸ਼ੈਂਟ ਜ਼ਿਆਦੇ ਆ।
ਕਿੱਦਾਂ, ਮਤਲਬ ਕਿੱਦਾਂ ਦੀ ਕੇਅਰ ਚਾਹੁੰਦੇ ਹੋ?
ਇੱਧਰ ਆਓ ਵੀਡੀਓ।
ਮੈਂ ਉਧਰ ਜਦੋਂ ਲੇਡੀਜ਼ ਨਾਲ ਕੀਤੀ ਗੱਲ, ਲੇਡੀਜ਼ ਬੋਲਦੀਆਂ ਨਹੀਂ, ਤੁਸੀਂ ਦੱਸ ਦਿਓ।
ਹਾਂਜੀ,
ਨਹੀਂ ਸਰ, ਉਧਰੋਂ ਆਏ ਬੰਦੇ ਖਲੋਤੇ ਬਹੁਤ ਜ਼ਿਆਦੇ।
ਬਹੁਤ ਜ਼ਿਆਦਾ ਖਲੋਤੇ, ਪ੍ਰੋਬਲਮ ਬਹੁਤ ਜ਼ਿਆਦਾ ਵਾ ਸਾਨੂੰ।
ਮੈਡਮ ਉਧਰ ਜਿਹੜੇ ਡਾਕਟਰ ਆ ਦੋ ਚਾਹੀਦੇ।
ਅੱਜ ਦੂਸਰਾ ਦਿਨ ਵਾ ਲਾਈਨ 'ਚ ਲੱਗਿਆ।
ਕੱਲ੍ਹ ਵੀ ਵਾਪਸ ਗਏ, ਕੱਲ੍ਹ ਵੀ ਮੈਡਮ।
ਇਹ ਇਹ ਅਕਸਰ ਹੀ ਸਿਵਲ ਹਸਪੀਟਲ ਦੀ ਤਰਾਸਦੀ, ਇੱਥੇ ਵੀ ਮੈਂ ਗੱਲ ਕਰਦਾ ਪਿਆ, ਉਹ ਕਹਿੰਦੇ ਡਾਕਟਰਸ ਦੀ ਕਮੀ ਹੈ, ਡਾਕਟਰ ਹੀ ਇੱਕ ਇੱਕ।
ਹਾਂਜੀ, ਡਾਕਟਰ ਦੀ ਕਮੀ ਆ, ਡਾਕਟਰ ਦੋ ਚਾਹੀਦੇ ਆ ਤੇ ਹੈਗੇ ਆ ਇੱਕ। ਮੁਸ਼ਕਲ ਇਹੋ ਹੀ ਆ ਵੀ ਸਾਰੇ ਡਾਕਟਰ ਦੋ ਚਾਹੀਦੇ ਆ, ਡਾਕਟਰ ਆ ਇੱਕ, ਤੇ ਇਹ ਕਰਕੇ ਪ੍ਰੋਬਲਮ ਆਉਣ ਡਈ ਆ।
ਲੇਡੀਜ਼ ਡਾਕਟਰ ਜਿਹੜੇ ਆਪਰੇਟ ਵਾਲੇ ਆ, ਪ੍ਰੈਗਨੈਂਸੀ ਚੈੱਕ ਕਰਦੇ ਜਿਹੜੇ।
ਆਪ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਭਾਜੀ ਸਰਕਾਰੀ ਹਸਪੀਟਲਸ ਦੇ ਵਿੱਚ ਉਹ ਲੋਕ ਆਉਂਦੇ ਜਿਹੜੇ ਜ਼ਿਆਦਾ ਲੋੜਵੰਦ ਆ ਜਾਂ ਜਿਹੜੇ ਪ੍ਰਾਈਵੇਟ ਹਸਪਤਾਲ 'ਚ ਜਾ ਕੇ ਇਲਾਜ ਨਹੀਂ ਕਰਵਾ ਪਾਉਂਦੇ।
ਹਾਂਜੀ ਹਾਂਜੀ, ਜਾ ਕੇ ਇਲਾਜ ਨਹੀਂ ਕਰਾ ਸਕਦੇ, ਇਹ ਗੱਲ ਜੋ ਨਾ ਸਰ।
ਇੱਥੇ ਕਿੰਨੀ ਕੁ ਸਰਕਾਰ ਦਾਅਵਾ ਕਰਦੀ ਫ੍ਰੀ ਸਹੂਲਤਾਂ?
ਸਰਕਾਰ ਦਾ ਤੇ ਦਾਅਵਾ ਕਿ ਸਰ, ਸਰਕਾਰ ਦਾ ਦਾਅਵਾ ਪੂਰਾ, ਚਲੋ ਕਿ ਮੈਡੀਸਨ ਫ੍ਰੀ, ਹਰ ਇੱਕ ਚੀਜ਼, ਇਲਾਜ ਸਹੀ ਹੁੰਦਾ ਪਿਆ। ਚਲੋ ਵੀ ਅਸੀਂ ਮੰਨਦੇ ਕਿ ਇਲਾਜ ਸਹੀ ਹੈ, ਸਿਰਫ ਜਿਹੜੀ ਮੇਨ ਪ੍ਰੋਬਲਮ ਉਹ ਡਾਕਟਰ ਦੀ ਆ। ਹੁਣ ਆ ਪ੍ਰੈਗਨੈਂਸੀ ਜਿਹੜੀਆਂ ਔਰਤਾਂ ਕਿੰਨੀਆਂ ਆਈਆਂ, ਅਸੀਂ ਕੱਲ੍ਹ ਵੀ ਆਏ, ਕੱਲ੍ਹ ਵੀ ਇੱਥੋਂ ਵਾਪਸ ਹੋ ਕੇ ਗਏ ਆ। ਉਹ ਸਿਰਫ ਡਾਕਟਰ ਆ ਜਿਹੜੇ ਇੱਕ ਆ ਇੱਥੇ ਬੈਠੇ ਜਿਹੜੇ, ਤੇ ਜਿਹੜੇ ਦੂਜੇ ਡਾਕਟਰ ਉਹ ਪਹਿਲਾਂ ਹੁਣ ਇੱਥੇ ਬੈਠੇ, ਉਹਨਾਂ ਫੇਰ ਆਪਰੇਟ ਕਰਨ ਜਾਣਾ।
ਭਾਜੀ, ਕਈ ਵਾਰੀ ਆਪਾਂ ਪ੍ਰੈਗਨੈਂਸੀ ਦੇ ਮਾਮਲੇ ਕਈ ਸੁਣੇ ਆ ਕਿ ਰਸਤੇ 'ਚ ਆਉਂਦੇ ਹੀ ਹਸਪੀਟਲ ਦੇ ਗੇਟ ਦੇ ਉੱਤੇ ਹੀ ਪ੍ਰੈਗਨੈਂਸੀ ਹੋ ਗਈ, ਇਹੋ ਜਿਹੇ ਇਨਸੀਡੈਂਟ ਵੀ ਹੁੰਦੇ ਆ।
ਮੱਪੀ ਹੋ ਜਾਂਦੀ ਹੋ ਜਾਂਦੀ ਡਿਲੀਵਰੀ ਹੋ ਜਾਂਦੀ ਆ, ਹੋਈ ਇਦਾਂ ਦੇ ਕੌਨਫੀਡੈਂਸ ਹੁੰਦਾ ਸਰ, ਮੈਂ ਇਹੀ ਗੱਲ ਕਹਿੰਦਾ, ਪਤਾ ਨਹੀਂ ਕਿਉਂ ਹੁੰਦਾ ਕਿ ਉੱਧਰੋਂ ਡਾਕਟਰ ਸਿਰਫ ਦੋ ਚਾਹੀਦੇ ਆ।
ਹਾਂ, ਸਰਕਾਰ ਇਹ ਹੁੰਦਾ ਸਰਕਾਰੀ ਹਸਪਤਾਲਾਂ 'ਚ ਹੀ ਹੈ, ਕਿਉਂ?
ਮੇਨ ਆ ਉੱਥੇ ਜਿਹੜੇ ਮੇਨ ਅੰਦਰ ਜਿਹੜੇ ਉਹਨਾਂ ਨੇ ਡਾਕਟਰ ਦੇ ਨਾਲ ਬਹਿੰਦੇ, ਉਹ ਵੀ ਇਹੀ ਗੱਲ ਕਹਿ ਕੇ ਆ ਕਿ ਡਾਕਟਰ ਇੱਥੇ ਦੋ ਚਾਹੀਦੇ, ਡਾਕਟਰ ਸਿਰਫ ਇੱਕ ਆ।
ਭਾਜੀ, ਹਾਂਜੀ
ਉਹਨਾਂ ਵੀ ਇਹੀ ਗੱਲ ਕਹੀ ਹੈ। ਹਾਂਜੀ, ਮੇਨ ਇਹੀ ਗੱਲ ਹੈ ਕਿ
ਭਾਜੀ, ਕਿੱਦਾਂ ਤੁਸੀਂ ਵੀ ਸਰਕਾਰੀ ਹਸਪਤਾਲ 'ਚ ਆਏ ਹੋ, ਕਿੱਦਾਂ ਸਮਝਦੇ ਹੋ ਅੱਜ ਕਿੰਨੀ ਕੁ ਲੋੜ ਹੈਗੀ ਆ ਸਰਕਾਰ ਨੂੰ ਸੁਧਾਰ ਕਰਨ ਦੀ? ਹੋਰ
ਸਰਕਾਰ ਨੂੰ ਸੁਧਾਰ ਇਹੀ ਆ ਵੀ ਜਿਸ ਤਰ੍ਹਾਂ ਵੇਖੋ ਕਿਸ ਤਰ੍ਹਾਂ ਲਾਈਨਾਂ ਲੱਗੀਆਂ ਵਾ, ਉਧਰ ਪਰਚੀ ਨਹੀਂ ਛੇਤੀ ਮਿਲਦੀ ਹੈਗੀ ਇੱਧਰ, ਕਿਉਂਕਿ ਇੱਧਰ ਵੀ ਜ਼ਿਆਦਾ ਵ- ਚਾਹੀਦੇ ਮਤਲਬ ਸਟਾਫ ਜਿਹੜਾ ਵਾ, ਕਿਉਂਕਿ ਪਰਚੀ ਕਿਸੇ ਨੂੰ ਜਲਦੀ ਮਿਲ ਸਕੇ।
ਡਾਕਟਰਾਂ ਦੀ ਕਮੀ ਹੈ?
ਹਾਂ, ਡਾਕਟਰਾਂ ਦੀ ਕਮੀ ਹੈ, ਡਾਕਟਰਾਂ ਦੀ ਭਰਤੀ ਕਰੋ। ਜਿਸ ਤਰ੍ਹਾਂ ਇੱਕ ਲੇਡੀਜ਼ ਡਾਕਟਰ ਆ, ਦੋ ਲੇਡੀਜ਼ ਡਾਕਟਰ ਹੋਣ ਤੇ ਆਪੇ ਭੀੜ ਘੱਟ ਜਾਂਦੀ ਹੈ।
ਇਹ ਇਹ ਹੋਰਾਂ ਹਸਪਤਾਲਾਂ ਦੇ ਵਿੱਚ ਵੀ ਦਿੱਕਤ ਹੈਗੀ ਹੈ?
ਨਹੀਂ, ਹੋਰਨਾਂ 'ਚ ਤੇ ਵੈਸੇ ਕਦੀ ਗਏ ਨਹੀਂ, ਇੱਥੇ ਹੀ ਆਏ ਆ ਤੇ ਇੱਥੇ ਹੀ ਭਰਾ ਇਹੀ ਆ।
ਮਤਲਬ ਅਕਸਰ ਹੀ ਆਪਾਂ ਸਰਕਾਰੀ ਹਸਪਤਾਲ 'ਚ ਸੁਣਦੇ ਆ ਕਿ ਅਹ, ਪ- ਖਾਸ ਕਰਕੇ ਪ੍ਰੈਗਨੈਂਟ ਲੇਡੀਜ਼ ਨੂੰ ਬੜੀ ਦਿੱਕਤ ਆਉਂਦੀ ਹੈ,
ਹਾਂਜੀ, ਸਰਕਾਰੀ, ਹਾਂਜੀ ਹਾਂਜੀ, ਅ, ਇਹੀ ਲੇਡੀਜ਼ ਵਾਸਤੇ ਚਾਹੀਦਾ ਜਰਾ ਵੀ ਜ਼ਿਆਦਾ ਮਤਲਬ ਚਾਹੀਦਾ ਉਹਨਾਂ ਵਾਸਤੇ, ਉਹਨਾਂ ਦੇ ਅ, ਮਤਲਬ ਕੇਅਰ ਜ਼ਿਆਦਾ ਚਾਹੀਦੀ ਲੇਡੀਜ਼ ਦੀ।
ਕੇਅਰ ਜ਼ਿਆਦਾ ਚਾਹੀਦੀ ਹੈ।
ਜੇ ਆਵੇ ਉਸੇ ਵੇਲੇ ਉਹਨੂੰ ਮਤਲਬ ਦੋ ਮਤਲਬ ਚਾਹੀਦੇ ਡਾਕਟਰ ਵੱਡੇ ਜਿਹੜੇ ਮੇਨ ਡਾਕਟਰ।
ਸਰਕਾਰ ਤੇ ਉੱਚੀ ਉੱਚੀ ਦਾਅਵਾ ਕਰਦੀ ਕਿ ਬਹੁਤ ਸਹੂਲਤਾਂ ਜ਼ਮੀਨੀ।
ਬਹੁਤ ਸਹੂਲਤਾਂ, ਪਰ ਇੱਥੇ ਤੇ ਇੱਥੇ ਆਈਦਾ ਤੇ ਇੱਥੇ ਤੇ ਧੱਕੇ ਹੀ ਵੱਜਦੇ ਆ। ਕਿਉਂ ਇੱਕ ਡਾਕਟਰ ਕੀ ਕਰੇ? ਇੱਕ ਡਾਕਟਰ ਨਹੀਂ ਕੁਝ ਵੀ ਕਰ ਸਕਦਾ। ਇੱਥੇ ਸਟਾਫ ਦੀ ਕਮੀ ਆ, ਸਟਾਫ ਹੋਰ ਹੋਣਾ ਚਾਹੀਦਾ ਵਾ ਜਿਹਦੇ ਨਾਲ ਵੀ ਚੰਗੀ ਤਰ੍ਹਾਂ ਸਹੂਲਤਾਂ ਮਿਲ ਸਕਦੀਆਂ ਸਾਰਿਆਂ ਨੂੰ।
ਮਿਲ ਸਕੇ ਹਰ ਇੱਕ ਆਏ।
ਹਾਂ ਭਰਾ, ਮਾੜੀ ਨਹੀਂ ਹੈ ਸਰਕਾਰ, ਚੰਗੀ ਵਧੀਆ ਆ।
ਅੱਜ ਲੋਕ ਰਾਏ ਲਈ ਮੈਡੀਕਲ ਸਹੂਲਤਾਂ ਦੀ, ਪੰਜਾਬ ਦੇ ਵਿੱਚ ਕਿਵੇਂ ਦੀਆਂ ਮੈਡੀਕਲ ਸਹੂਲਤਾਂ, ਔਰ ਉਹਦੇ ਤੇ ਲੋਕ ਰਾਏ, ਲੋਕਾਂ ਦੀ ਰਾਏ ਲਈ, ਔਰ ਲੋਕਾਂ ਦਾ ਕਹਿਣਾ ਸੀ ਕਿ ਚਾਹੇ ਸਰਕਾਰ ਦਾਅਵਾ ਕਰਦੀ ਹੈ ਚੰਗੀਆਂ ਸਿਹਤ ਸਹੂਲਤਾਂ ਦੀ, ਲੇਕਿਨ ਬਹੁਤ ਐਸੇ ਮੁੱਦੇ ਨੇ। ਸਿਰਫ ਜਦੋਂ ਜ਼ਮੀਨੀ ਹਕੀਕਤ ਤੇ ਆਈਏ ਤੇ ਸਭ ਤੋਂ ਵੱਡਾ ਜਿਹੜਾ ਲੋਕਾਂ ਦਾ ਕਹਿਣਾ ਸੀ ਕਿ ਡਾਕਟਰਾਂ ਦੀ ਕਮੀ ਹੈ, ਜਿਹਦੇ ਕਰਕੇ ਹਸਪੀਟਲਸ ਦੀ ਓਪੀਡੀਜ਼ ਤੇ ਰਸ਼ ਹੈ। ਚਾਹੇ ਉਹ ਜਦੋਂ ਵੀ ਕੋਈ ਐਮਰਜੈਂਸੀ ਵੀ ਜਾਂਦੇ ਆ ਤੇ ਤਾਂ ਵੀ ਉੱਥੇ ਵੀ ਡਾਕਟਰਸ ਦੀ ਕਮੀ ਹੈ। ਹਰ ਜਗ੍ਹਾ ਤੇ ਡਾਕਟਰਸ ਦੀ ਕਮੀ, ਓਪੀਡੀ ਤੇ ਚਾਹੇ ਆਪਰੇਸ਼ਨ ਥੀਏਟਰ ਦੇ ਵਿੱਚ। ਔਰ ਦੂਸਰੇ ਪਾਸੇ ਉਹਨਾਂ ਦਾ ਇਹ ਵੀ ਮੰਗ ਹੈ ਕਿ ਜਿਹੜੀ ਸਿਵਲ ਹਸਪੀਟਲ 'ਤੇ ਦਾਅਵਾ ਕੀਤਾ ਜਾਂਦਾ ਕਿ ਸਰਕਾਰੀ ਦਵਾਈ ਜਿਹੜੀ ਹੈ ਉਹ ਫ੍ਰੀ ਮਿਲੀ ਜਾਂਦੀ ਹੈ, ਬਿਲਕੁਲ ਫ੍ਰੀ ਹੈ, ਲੇਕਿਨ ਉਹਦੇ ਵਿੱਚ ਕਈ ਐਸੀਆਂ ਦਵਾਈਆਂ ਵੀ ਨੇ ਜਿਹੜੀਆਂ ਬਾਹਰ ਮਹਿੰਗੀਆਂ ਦਵਾਈਆਂ ਉਹਨਾਂ ਨੂੰ ਖਰੀਦਣੀਆਂ ਪੈਂਦੀਆਂ, ਡਾਕਟਰਸ ਲਿਖ ਕੇ ਦਿੰਦੇ ਨੇ, ਜਿਹੜੀ ਅੰਦਰ ਉਪਲਬਧ ਨਹੀਂ ਹੈ। ਔਰ ਲੋੜ ਹੈ ਸਰਕਾਰ ਨੂੰ ਇਹਨਾਂ ਦਾਅਵਿਆਂ ਨੂੰ ਸੱਚਾ ਕਰਨ ਦੀ, ਜਿਹੜੇ ਦਾਅਵੇ ਉਹ ਕਰ ਰਹੀ ਹੈ ਉਹਦੇ ਉੱਤੇ ਖਰਾ ਉਤਰਨ ਦੀ। ਗੁਰਪ੍ਰੀਤ ਚਾਵਲਾ, ਗੁਰਦਾਸਪੁਰ।